ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਕਮੀਜ਼ਾਂ ਦੇ ਕੱਟ ਪੀਸ ਲੈ ਕੇ ਆਏ ਹਾਂ। ਫਿਓਨਾ ਦੇ ਇਹ ਹੋਣਗੇ ਸਾਰੇ ਕੱਟ ਪੀਸ। ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਕੱਪੜਾ ਬਹੁਤ ਸੋਹਣਾ ਗਾ, ਜਮਾ ਓਰੀਜਨਲ ਕੱਪੜਾ ਗਾ ਜੀ। ਕਲਰ ਵੀ ਬਹੁਤ ਸੋਹਣੇ ਨੇ ਸਾਰੇ, ਤੁਹਾਨੂੰ ਦਿਖਾਵਾਂਗੇ। ਜੇ ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਚਾਹੀਦਾ ਹੋਇਆ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇਹਨਾਂ ਦਾ ਰੇਟ ਰਹੂਗਾ ਜੀ, ਇਹ ਪਰਪਲ ਕਲਰ ਦਾ, ਪਰਪਲ ਕਲਰ ਹੈ ਜੀ ਇਹ। ਇਹਨਾਂ ਦਾ ਰੇਟ ਰਹੂਗਾ 150 ਰੁਪਇਆ। ਇਹ ਆ ਗਿਆ ਆਪਣਾ ਬਲੈਕ, ਪੀਚ ਤੇ ਵਾਈਟ ਦਾ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਬਾਰਡਰ ਆ ਜਾਊਗਾ, ਇਹ ਨੀਚੇ ਆ ਜਾਊਗਾ, ਇਹ ਉੱਪਰ ਆ ਜਾਊਗਾ। ਇਸ ਤਰ੍ਹਾਂ ਇਹ ਬਣਿਆ ਹੋਇਆ ਬਲੈਕ, ਪੀਚ ਤੇ ਵਾਈਟ ਦਾ। ਇਹਦਾ ਰੇਟ ਵੀ 150 ਰੁਪਇਆ। ਇੱਕ ਇਹ ਗ੍ਰੀਨ ਤੇ ਆਪਣੇ ਕੋਲੇ ਔਰੇਂਜ ਦਾ ਤੇ ਵਿੱਚ ਵਿੱਚ ਬਲੂ ਦੀ ਬੂਟੀ ਹੈ। ਬਹੁਤ ਹੀ ਪਿਆਰਾ ਪ੍ਰਿੰਟ ਆ, ਡਿਜ਼ਾਈਨ ਦੇਖੋ ਫਲਾਵਰ ਵਾਲਾ ਕਿੰਨਾ ਘੈਂਟ ਆ। ਫਿਓਨਾ ਦੇ ਸਾਰੇ ਕੱਟ ਪੀਸ ਨੇਗੇ ਇਹ। ਇਹਦਾ ਰੇਟ ਵੀ ਰਹੂਗਾ 150 ਰੁਪਇਆ। ਡਿਜ਼ਾਈਨ ਆਪਾਂ ਤੁਹਾਨੂੰ ਵੱਖ-ਵੱਖ ਨੇ, ਹੋਰ ਵੀ ਦਿਖਾਈ ਜਾਵਾਂਗੇ। ਇਹ ਲਾਈਟ ਯੈਲੋ ਜਿਹਾ ਵਿੱਚ ਬਲੈਕ ਆ, ਇਹਦਾ ਰੇਟ ਵੀ ਰਹੂਗਾ 150 ਰੁਪਇਆ। ਡਿਜ਼ਾਈਨ ਬਹੁਤ ਪਿਆਰਾ ਦੇਖੋ। ਇੱਕ ਆਪਣੇ ਕੋਲੇ ਇਹ ਆ ਗਿਆ ਬਲੈਕ ਤੇ ਥੋੜਾ ਜਿਹਾ ਔਰੇਂਜ। ਡਿਜ਼ਾਈਨ ਦੇਖੋ ਇਹਦੀ ਕਿੰਨੀ ਪਿਆਰੀ ਆ। ਇਹਦਾ ਰੇਟ ਵੀ 150 ਰੁਪਇਆ। ਇੱਕ ਆਪਣੇ ਕੋਲੇ ਫੱਟਿਆਂ 'ਚ ਆ ਗਿਆ ਜੀ, ਇਹਦੇ 'ਚ ਸਾਰੇ ਕਲਰ ਨੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਪ੍ਰਿੰਟ ਆ ਇਹ। ਇੱਕ ਆਪਣੇ ਕੋਲ ਇਹ ਆ ਗਿਆ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਪੀਸ ਚਾਹੀਦਾ ਤਾਂ WhatsApp ਦੇ ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। Thank you ਜੀ।